ਹੈਲੋ ਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਚੱਲੇ ਸੀਗੇ ਮੂਵੀ ਦੇਖਣ ਤੇ ਆਪਾਂ ਹੋ ਚੁੱਕੇ ਹਾਂ ਰੈਡੀ ਤੇ ਕਰਦੇ ਪਏ ਹਾਂ ਜੀ ਕੈਬ ਦੀ ਵੇਟ। ਤੇ ਸਾਡੀ ਕੈਬ ਨਹੀਂ ਹੁੰਦੀ ਪਈ, ਪਤਾ ਨਹੀਂ ਸੀ ਬਾਹਰ ਬਾਰਿਸ਼ ਆਉਂਦੀ ਪਈ ਆ, ਬਾਰਿਸ਼ ਦੇ ਕਰਕੇ ਕੈਬ ਤੇ ਬੁੱਕ ਹੋਣ 'ਚ ਹੁੰਦੀ ਪਈ ਦਿੱਕਤ। ਤੇ ਫਾਈਨਲੀ ਸਾਡੀ ਕੈਬ ਹੋ ਚੁੱਕੀ ਸੀਗੀ ਬੁੱਕ ਤੇ ਆਪਾਂ ਚੱਲ ਪਏ ਸੀਗੇ ਮੂਵੀ ਦੇਖਣ। ਤੇ ਪਹੁੰਚਦੇ ਹੀ ਆਪਾਂ ਬਸ ਕਰਤਾ ਫੋਟੋ ਸ਼ੂਟ ਸਟਾਰਟ ਤੇ ਫਾਈਨਲੀ ਸਾਡੀ ਮੂਵੀ ਹੋ ਚੁੱਕੀ ਹੈ ਜੀ ਸਟਾਰਟ ਤੇ ਆਪਾਂ ਗਏ ਹਾਂ ਪਹੁੰਚ। ਤੇ ਹੁਣ ਆਪਾਂ ਚੱਲੇ ਹਾਂ ਜੀ ਥੋੜ੍ਹਾ ਜਿਹਾ ਫੋਟੋ ਸ਼ੂਟ ਕਰਨ, ਕਿਉਂਕਿ ਉਹ ਵੀ ਬੜਾ ਜ਼ਰੂਰੀ ਆ ਨਾ, ਫਿਰ ਉਹਦੇ ਤੋਂ ਬਿਨਾਂ ਗੱਲ ਨਹੀਂ ਬਣਦੀ। ਤੇ ਮੂਵੀ ਇੱਕਦਮ ਮਸਤ ਸੀਗੀ, ਫਿਊਚਰ ਦੇ ਵਿੱਚ ਕੀ ਹੋਣਾ ਉਹਦੇ ਰਿਲੇਟਡ ਸੀਗੇ। ਸਟਾਰਟਿੰਗ 'ਚ ਤਾਂ ਮੈਂ ਤਾਂ ਲੱਗੀ ਬਾਬਾ ਰੋਣ, ਕਿਉਂਕਿ ਮੈਨੂੰ ਇੱਦਾਂ ਦੀਆਂ ਭੂਤਾਂ ਭਾਤਾਂ ਵਾਲੀਆਂ ਚੰਗੀਆਂ ਨਹੀਂ ਲੱਗਦੀਆਂ, ਬਟ ਹੌਲੀ ਹੌਲੀ ਫਿਰ ਠੀਕ ਜਿਹਾ ਹੋ ਗਿਆ। ਤੇ ਮੂਵੀ ਸਾਡੀ ਖਤਮ ਹੋ ਗਈ ਤੇ ਆਪਾਂ ਫਿਰ ਚੁੱਕਿਆ ਬੈਗ ਤੇ ਤੁਰ ਪਏ ਬਾਹਰ ਨੂੰ। ਬਾਹਰ ਨੂੰ ਕੀ, ਫੋਟੋ ਸ਼ੂਟ ਕਰਨ ਲੱਗ ਗਏ ਫਿਰ ਆਪਾਂ। ਫੋਟੋ ਸ਼ੂਟ ਵੀ ਤਾਂ ਕਰਨਾ ਜ਼ਰੂਰੀ ਹੈ ਨਾ। ਮੈਂ ਕਿਹਾ ਚੱਲ ਲਿਫਟ ਜਾਣ ਤੋਂ ਪਹਿਲਾਂ ਇੱਕ ਫੋਟੋ ਸ਼ੂਟ ਹੋ ਜੇ। ਤੇ ਮੂਵੀ ਸੀਗੀ ਸਾਡੀ ਬਹੁਤ ਵਧੀਆ, ਆਪਾਂ ਕੀਤਾ ਇੰਜੋਏ। ਤੇ ਹੁਣ ਦੇਖੋ ਮਾਹੌਲ, ਪੂਰਾ ਮਾਹੌਲ ਖਾਲੀ ਸੀਗਾ ਬਾਰਿਸ਼ ਦੇ ਕਰਕੇ ਤੇ ਵਿਊ ਬਹੁਤ ਸੋਹਣਾ ਸੀਗਾ, ਬਟ ਸਾਡੀ ਕੈਬ ਨਹੀਂ ਸੀ ਬੁੱਕ ਹੁੰਦੀ ਕੋਈ ਪਈ। ਤੇ ਫਾਈਨਲੀ ਸਾਡੀ ਕੈਬ ਹੁਣ ਫਿਰ ਬੁੱਕ ਹੋ ਗਈ ਤੇ ਆਪਾਂ ਪਾ ਲਏ ਚਾਲੇ ਬਾਹਰ ਨੂੰ। ਤੇ ਆਹ ਵੇਖਿਓ ਹੁਣ ਮਾਹੌਲ ਚਾਲ ਬਾਹਰ ਦਾ। ਜਿੰਨੀ ਵਧੀਆ ਮੂਵੀ ਸੀਗੀ, ਓਨਾ ਵਧੀਆ ਹੁਣ ਮੌਸਮ ਆ। ਚਿੱਕੜ ਚਿੱਕੜ ਚਿੱਕੜ, ਸਾਰੇ ਪਾਸੇ ਪਾਣੀ ਪਾਣੀ ਬਸ। ਤੇ ਆਪਾਂ ਮੂਵੀ ਬਹੁਤ ਇੰਜੋਏ ਕੀਤੀ ਤੇ ਵਧੀਆ ਲੱਗੀ। ਤੁਸੀਂ ਵੀ ਜ਼ਰੂਰ ਵੇਖਿਓ ਤੇ ਆਪਣੇ ਬੱਚਿਆਂ ਨੂੰ ਵਿਖਾਇਓ ਕਿ ਉਹਨਾਂ ਦੇ ਆਉਣ ਵਾਲਾ ਫਿਊਚਰ 'ਚ ਕੀ ਕੁਝ ਹੋ ਸਕਦਾ ਆ। ਦੇਖੋ ਪਾਣੀ ਦਾ ਮਾਹੌਲ ਚਾਲ। ਤੇ ਆਪਾਂ ਰੋਟੀ ਘਰੋਂ ਖਾਣ ਕਰਕੇ ਆਪਾਂ ਕੁਛ ਨਹੀਂ ਸੀ ਖਾਧਾ ਤੇ ਫਿਰ ਆਪਾਂ ਪਹੁੰਚਦੇ ਹੀ ਘਰ ਦੇ ਕੋਲੋਂ ਹੀ ਲਏ ਚਿੱਲੀ ਪਟੈਟੋ ਤੇ ਚੁੱਕ ਕੇ ਤੁਰ ਪਏ ਘਰ
ਘਰ ਵੱਲ ਨੂੰ। ਬਾਕੀ ਦੱਸਿਓ ਵੀਡੀਓ ਕਿਵੇਂ ਦੀ ਲੱਗੀ, ਲਾਈਕ, ਕਮੈਂਟ।